ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ Brocket ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਵਾਲੀ ਵੀਡੀਓ ਆਪਾਂ ਪਹਿਲਾਂ ਵੀ ਲੈ ਕੇ ਆਏ ਸੀ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, thank you. And ਇਹ ਵਾਲੀ ਵੀਡੀਓ ਨੂੰ ਵੀ ਤੁਸੀਂ ਐਵੇਂ ਹੀ ਪਿਆਰ ਦੇਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹਦੇ ਵਿੱਚ ਆਪਾਂ ਕੁਛ ਕੁ ਪ੍ਰਿੰਟ ਨਿਊ ਐਡ ਕੀਤੇ ਨੇ, ਕੁਛ ਕੁ ਪ੍ਰਿੰਟ ਜਿਹੜੇ ਪਹਿਲਾਂ ਵਾਲੇ ਹੀ ਰਿਪੀਟ ਦੇ ਉੱਪਰ ਲੈ ਕੇ ਆਏ ਹਾਂ। ਆਪਾਂ ਇਹਦਾ ਸਾਰੀ fabric detail and matching suit price, work with work price, ਅਗਰ ਤੁਸੀਂ ਕੱਲੀ ਸ਼ਰਟ ਲੈਂਦੇ ਹੋ, ਕੱਲੀ ਸ਼ਰਟ ਦਾ ਪ੍ਰਾਈਸ, ਸਭ ਕੁਝ ਮੈਂਸ਼ਨ ਕਰਾਂਗੇ। ਤਾਂ ਕਰਕੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਕੱਲੇ ਕੱਲੇ ਸੂਟ ਨੂੰ ਪ੍ਰੋਪਰ ਦਿਖਾਵਾਂਗੇ ਜੀ। ਇੱਕ ਚੀਜ਼ ਹੋਰ, ਮੈਨੂੰ ਨਾ ਕਈ ਕਸਟਮਰ ਦੇ ਮੈਸੇਜ ਆਉਂਦੇ ਨੇ ਵੀ ਇਹ ਫੈਬਰਿਕ ਕਿਵੇਂ ਆ। ਫੈਬਰਿਕ ਵੀਰੇ ਬਿਲਕੁਲ ਸੌਫਟ ਫੈਬਰਿਕ ਆ, ਚਾਹੇ ਦੀ ਇਹਦਾ ਕਿਹੜੀ ਮਰਜ਼ੀ ਸਾਈਡ ਆ ਜਿਹੜੇ ਤੁਸੀਂ ਸਿਲਾਈ ਕਰਵਾ ਸਕਦੇ ਹੋਗੇ, ਦੋਨੋਂ ਸਾਈਡ ਆ ਜਿਹੜੀ ਬੁਣਤੀ ਹੈ ਇਹਦੇ। ਮੈਂ ਤੁਹਾਨੂੰ ਇੱਕ ਇੱਕ ਸੂਟ ਨੂੰ ਨਾ ਪ੍ਰੋਪਰ ਓਪਨ ਕਰਕੇ ਜਿਹੜੀ ਦਿਖਾ ਦਾਂਗੀ, ਠੀਕ ਹੈ ਜੀ। ਆਪਾਂ ਹੁਣ ਕੱਲੇ ਕੱਲੇ ਸੂਟ ਦੀ ਪ੍ਰੋਪਰ ਡਿਟੇਲ ਦੇ ਵਿੱਚ ਜਾਂਦੇ ਹਾਂ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਅਗਰ ਵੀਡੀਓ ਨੂੰ ਤੁਸੀਂ ਕੋਈ ਕਸਟਮਰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ ਤਾਂ ਆਪਾਂ ਉਹਨੂੰ ਸਪੈਸ਼ਲ ਡਿਸਕਾਊਂਟ ਵੀ ਦੇਵਾਂਗੇ। ਚਾਹੇ ਤੁਸੀਂ ਮੈਨੂੰ ਆਨਲਾਈਨ ਹੀ ਆਰਡਰ ਪਾਉਂਦੇ ਹੋ, ਅਗਰ ਤੁਸੀਂ ਸ਼ੇਅਰ ਕਰਕੇ ਸਕਰੀਨਸ਼ਾਟ ਸੈਂਡ ਕਰ ਦਿਓ ਵੀ ਹਾਂ ਅਸੀਂ ਇੰਨੇ ਜਾਣਿਆਂ ਨੂੰ ਸ਼ੇਅਰ ਕੀਤੀ ਹੈ, ਤਾਂ ਉਹਨੂੰ ਜਿਹੜਾ ਜਿੰਨਾ ਵੀ ਪ੍ਰਾਈਸ ਹੋਊਗਾ ਡਿਸਕਾਊਂਟ ਦਿੱਤਾ ਜਾਊਗਾ ਉਹਦੇ ਉੱਪਰ ਜੀ। ਇਹਦੇ ਵਿੱਚ ਵੀਰੇ ਜਿਹੜਾ ਫਸਟ ਸੂਟ ਰੈਡੀ ਕੀਤਾ ਆਪਾਂ ਨੇ, ਕਾਫੀ ਕਲਰ ਦਾ ਸੂਟ ਆ, ਇਹ ਇਹਦੀ ਸ਼ਰਟ ਆ, ਬਹੁਤ ਹੀ ਸੋਹਣਾ ਸਟੱਫ ਆ, ਤੁਸੀਂ ਦੇਖ ਸਕਦੇ ਹੋਗੇ। ਇਹਦੀ ਤੁਸੀਂ ਦੋਨੋਂ ਸਾਈਡ 'ਚੋਂ ਕੋਈ ਮਰਜ਼ੀ ਸਾਈਡ ਬਣਵਾ ਸਕਦੇ ਹੋ। ਇਹ ਵਾਲਾ ਚਾਹੀਦੀ ਇਹ ਵਾਲੀ ਸਾਈਡ ਸਟਿਚ ਕਰਵਾ ਲਓ, ਚਾਹੀਦੀ ਇਹ ਵਾਲੀ ਸਾਈਡ ਆ ਜਿਹੜੀ ਤੁਸੀਂ ਸਟਿਚ ਕਰਵਾ ਲਓ, ਦੋਨਾਂ 'ਚੋਂ ਕੋਈ ਮਰਜ਼ੀ ਸਾਈਡ ਆ ਜਿਹੜੀ ਤੁਸੀਂ ਇਹਦੀ ਸਟਿਚ ਕਰਵਾ ਸਕਦੇ ਹੋ। ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਲਗਵਾਈ ਹੈ ਜੀ, ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਆ। ਬਾਟਮ ਦੇ ਉੱਪਰ ਆਪਾਂ ਨੇ ਜਿਹੜਾ ਹੈਂਡ ਪਲੱਸ ਆਰੀ ਦੇ ਨਾਲ ਕੰਮ ਕੀਤਾ। ਵਰਕ ਦੀ ਤੁਸੀਂ ਫਿਨਿਸ਼ਿੰਗ ਵੀਰੇ ਚੈੱਕ ਕਰ ਸਕਦੇ ਹੋ, ਕਿੰਨਾ ਨੀਟ ਐਂਡ ਕਲੀਨ ਜਿਹਾ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਕੀਤਾ ਹੋਇਆ ਸੀ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਗਾ, ਇਹਦੇ ਵਿੱਚ ਇਹ ਵਾਲਾ ਰੈਡੀ ਕੀਤਾ ਗਾ। ਪ੍ਰਾਈਸ ਵੀਰੇ ਮੈਂ ਵੀਡੀਓ ਦੇ ਐਂਡ ਦੇ ਵਿੱਚ ਮੈਂਸ਼ਨ ਕਰ ਦਾਂਗੀ। ਇੱਕ ਵਾਰ ਮੈਂ ਸਾਰੇ ਸੂਟ ਤੁਹਾਨੂੰ ਪ੍ਰੋਪਰ ਆ ਜਿਹੜਾ ਚੈੱਕ ਕਰਵਾ ਦਿੰਦੀ ਹਾਂ। ਸੈਕਿੰਡ ਸੂਟ ਜਿਹੜਾ ਰੈਡੀ ਕੀਤਾ, ਮਜੈਂਟਾ ਰਾਣੀ ਕਲਰ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ, ਇਹ ਹਰ ਵਾਰ ਆਪਣਾ ਬਹੁਤ ਜਲਦੀ ਸੋਲਡ ਹੁੰਦਾ ਜੀ। ਇਹਦੇ ਨਾਲ ਵੀ ਆਪਣੇ ਨੈਚੁਰਲ ਕਰੇਪ ਦੀ ਹੀ ਬਾਟਮ ਲਗਵਾਈ ਹੈਗੀ, ਇਹ ਸੇਮ ਹੀ ਵਰਕ ਕੀਤਾ। ਅਗਰ ਕੋਈ ਕਸਟਮਰ ਵਿਦਆਊਟ ਬਾਟਮ ਵਰਕ ਲੈਣਾ ਚਾਹੁੰਦਾ ਜਾਂ ਕੱਲੀ ਸ਼ਰਟ ਲੈਣਾ ਚਾਹੁੰਦਾ, ਕੱਲੀ ਸ਼ਰਟ ਵੀ ਲੈ ਸਕਦਾ। ਪ੍ਰਿੰਟ ਇਹਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇਹਨੂੰ ਵੀ ਵੀਰੇ ਜਿਹੜੀ ਮਰਜ਼ੀ ਸਾਈਡ ਸਿਲਾਈ ਕਰਵਾ ਲਓ ਤੁਸੀਂ। ਮੈਂ ਤੁਹਾਨੂੰ ਦੋਨੋਂ ਸਾਈਡ ਹੀ ਚੈੱਕ ਕਰਵਾ ਦਿੰਦੀ ਹਾਂ। ਇੱਕ ਇਹ ਵਾਲੀ ਸਾਈਡ ਆ ਗਈ, ਇੱਕ ਆਹ ਵਾਲੀ ਆ ਗਈ। ਦੇਖੋ, ਕਈ ਕਸਟਮਰ ਦਾ ਡਾਊਟ ਹੁੰਦਾ ਨਾ, ਆਪਾਂ ਕਲੀਅਰ ਕਰ ਦਿੰਦੇ ਹਾਂ ਜੀ। ਬਹੁਤ ਹੀ ਸੌਫਟ ਸਟੱਫ ਹੈਗਾ। ਕਈ ਕਹਿੰਦੇ ਨੇ ਖੜਾ ਜਿਹਾ ਤਾਂ ਨਹੀਂ ਰਹੂ, ਬਿਲਕੁਲ ਵੀ ਨਹੀਂ, ਖੜਾ ਨਹੀਂ ਰਹਿੰਦਾ ਜੀ, ਬਿਲਕੁਲ ਸੌਫਟ ਸਟੱਫ ਹੈਗਾ। ਇੱਕ ਔਰੇਂਜ ਕਲਰ ਆਇਆ ਵੀਰੇ ਆਪਣੇ ਕੋਲੇ, ਇਹ ਪਹਿਲਾਂ ਵੀ ਆਇਆ ਸੀ। ਇਹਦੇ ਨਾਲ ਇਸ ਵਾਰ ਫੇਰ ਆਪਾਂ ਨੇ ਜਿਹੜੀ ਆ ਕਰਸ਼ ਦੀ ਬਾਟਮ ਲਗਵਾਈ ਹੈਗੀ।
ਲਾਸਟ ਟਾਈਮ ਵੀ ਆਪਾਂ ਨੇ ਸੇਮ ਹੀ ਬਾਟਮ ਲਗਵਾਈ ਸੀ, ਬਾਟਮ ਦੇ ਉੱਪਰ ਸੇਮ ਹੀ ਆਪਾਂ ਨੇ ਜਿਹੜਾ ਹੈਂਡ ਵਰਕ ਕੀਤਾ ਗਿਆ ਹੈਗਾ। ਆਹ ਸੂਟ ਕਿਸੇ ਨੇ ਆਪਣੇ ਤੋਂ ਸਪੈਸ਼ਲ ਹਲਦੀ ਵਾਸਤੇ ਰੈਡੀ ਕਰਵਾਇਆ ਸੀ ਜੀ, ਆਪਾਂ ਨੇ ਫਿਰ ਐਕਸਟਰਾ ਵੀ ਰੈਡੀ ਕੀਤਾ ਗਾ, ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ। ਇਹਦੇ ਨਾਲ ਆਪਾਂ ਨੇ ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਹੈਗੀ, Brocket ਦੀ ਸ਼ਰਟ ਆ। ਸ਼ਰਟ ਦਾ ਸਾਰਿਆਂ ਦਾ ਜਿਹੜਾ ਮਰਜ਼ੀ ਸਾਈਡ ਆ ਤੁਸੀਂ ਸਟਿਚ ਕਰ ਸਕਦੇ ਹੋਗੇ। ਇੱਕ ਆਪਣੇ ਕੋਲੇ ਇਹ ਵਾਲਾ ਕਲਰ ਆਇਆ ਸੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਦੋ ਪ੍ਰਿੰਟ ਆ, ਦੋਨਾਂ ਦਾ ਥੋੜ੍ਹਾ ਜਿਹਾ ਪ੍ਰਿੰਟ ਦਾ ਫਰਕ ਹੈ। ਇੱਕ ਇਹ ਵਾਲਾ ਪ੍ਰਿੰਟ ਹੈ, ਇੱਕ ਇਹ ਵਾਲਾ ਪ੍ਰਿੰਟ ਆ। ਦੋਨਾਂ ਨਾਲ ਬਾਟਮਾਂ ਨੇ ਜਿਹੜੀਆਂ ਸੇਮ ਵਰਕ ਕੀਤੀਆਂ ਹੋਈਆਂ ਨੇਗੀਆਂ। ਨੈਚੁਰਲ ਕਰੇਪ ਦੀਆਂ ਬਾਟਮਾਂ ਲਗਵਾਈਆਂ ਹੋਈਆਂ ਨੇ ਇਹਨਾਂ ਨਾਲ। ਇੱਕ ਆਪਣੇ ਕੋਲੇ ਇਹ ਆਇਆ ਵੀਰੇ, ਇਹ ਵਾਲਾ, ਇਹਦੀ ਜਿਹੜੀ ਬਾਟਮ ਹੈਗੀ, ਇਹਦੀ ਵੀ ਬਾਟਮ ਵਰਕ ਆ। ਆਪਣੇ ਨੈਚੁਰਲ ਕਰੇਪ ਦੀ ਬਾਟਮ ਲਗਵਾ ਕੇ ਇਹ ਵਾਲੀ ਬਾਟਮ ਜਿਹੜੀ ਵਰਕ ਕੀਤੀ, ਉਹ ਬਹੁਤ ਸੋਹਣਾ ਪ੍ਰਿੰਟ ਹੈ। ਇਹ ਵੀ Brocket ਦਾ, ਇਹਦੀ ਵੀ ਜਿਹੜੀ ਮਰਜ਼ੀ। ਇੱਕ ਆਪਣੇ ਕੋਲ ਇਹ ਵਾਲਾ ਪ੍ਰਿੰਟ ਆਇਆ ਹੈਗਾ, ਇਹ ਵੀ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹਨੂੰ ਆਪਾਂ ਪਿੰਕ ਕਲਰ ਵੀ ਨਹੀਂ ਕਹਿ ਸਕਦੇ, ਰੈੱਡ ਕਲਰ ਵੀ ਨਹੀਂ ਕਹਿ ਸਕਦੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਐਂਡ ਇਹਦੇ ਨਾਲ ਆਪਾਂ ਨੇ ਜਿਹੜੀ ਬਾਟਮ ਲਗਵਾਈ ਹੈ ਜੀ, ਸਿਮਰ ਦੀ ਬਾਟਮ ਲਗਵਾ ਕੇ ਵਰਕ ਕਰਵਾਇਆ ਹੋਇਆ ਹੈਗਾ। ਇਹ ਸੂਟ ਵੀ ਆਪਣੇ ਕੋਲ ਸਾਰੇ ਐਕਸਟਰਾ ਰੈਡੀ ਕੀਤੇ ਹੋਏ ਨੇ। ਇੱਕ ਸੂਟ ਇਹ ਵਾਲਾ, ਇਹਨਾਂ ਦੀ ਬਾਟਮ ਵਰਕ ਨਹੀਂ ਕੀਤੀ ਹੋਈ, ਇਹ ਆਪਾਂ ਨੇ ਵਿਦਆਊਟ ਆ ਬਾਟਮ ਵਰਕ ਜਿਹੜੇ ਆ ਸੂਟ ਹੈਗਾ। ਅਗਰ ਕੋਈ ਬਾਟਮ ਵਰਕ ਕਰਵਾਉਣਾ ਚਾਹੂਗਾ ਤਾਂ ਕਰਵਾ ਸਕਦਾ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ ਵੀਰੇ, ਇਹ ਕਾਫੀ ਜਿਹੀ ਸ਼ੇਡ ਆ ਗਈ, ਇਹ ਥੋੜ੍ਹਾ ਜਿਹਾ ਬਲੈਕ ਦੇ ਵਿੱਚ ਵਾਂਗ ਆ ਗਿਆ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਆ ਗਿਆ ਜੀ, ਇਹ ਵਾਲਾ ਜਿਹੜਾ ਹੈਗਾ ਗਾ, ਇਹਦੇ ਨਾਲ ਆਪਾਂ ਨੇ ਸਿਮਰ ਦੀ, ਸੌਰੀ, ਕਰਸ਼ ਦੀ ਬਾਟਮ ਲਗਵਾਈ ਹੋਈ ਹੈ। ਇਹ ਵਾਲੇ ਜਿਹੜੇ ਸਾਰੇ ਸੂਟ ਨੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਕਈਆਂ ਦੀਆਂ ਬਾਟਮਾਂ ਸ਼ਰਟ ਕਸਟਮਰ ਲੈ ਜਾਂਦੇ ਨੇ, ਕੱਲੀਆਂ ਬਾਟਮਾਂ ਵੀ ਆਪਣੇ ਕੋਲੇ ਵਰਕ ਕੀਤੀਆਂ ਪਈਆਂ ਨੇ ਜੀ। ਜਿੱਦਾਂ ਕਿ ਇਹ ਵਾਲੀ ਗ੍ਰੇ ਵਾਲੀ ਕੱਲੀ ਬਾਟਮ ਪਈ ਆ। ਅਗਰ ਕੋਈ ਕੱਲੀ ਬਾਟਮ ਵੀ ਲੈਣਾ ਚਾਹੁੰਦਾ ਤਾਂ ਕੱਲੀ ਬਾਟਮ ਵੀ ਆਪਣੇ ਕੋਲ ਵਰਕ ਕਰੀ ਹੋਈ ਲੈ ਸਕਦਾ ਜੀ। ਅਗਰ ਤੁਸੀਂ ਵੀਰੇ ਵਰਕ ਕੀਤਾ ਹੋਇਆ ਸੂਟ ਲੈਂਦੇ ਹੋਗੇ ਤਾਂ ਇਹ ਵਾਲੇ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ 1299 ਪ੍ਰਾਈਸ ਰਹੂਗਾ ਜੀ। ਅਗਰ ਤੁਸੀਂ ਨੈਚੁਰਲ ਕਰੇਪ ਦੀ ਬਾਟਮ ਲੈਂਦੇ ਹੋ ਐਂਡ Brocket the shirt ਹੋਊ, ਹੈਂਡ ਪਲੱਸ ਆਰੀ ਦੇ ਨਾਲ ਇਹਦੇ ਉੱਪਰ ਕੰਮ ਕੀਤਾ ਹੋਊਗਾ ਜੀ, ਤਾਂ ਜਿਹੜਾ ਇਹਦਾ ਪ੍ਰਾਈਸ ਰਹੂਗਾ ਇਹ ਵਾਲਾ ਰਹੂਗਾ। ਕਰਸ਼ ਵਾਲੇ ਦਾ ਪ੍ਰਾਈਸ ਵੀ ਜਿਹੜਾ ਸੇਮ ਰਹੂਗਾ ਜੀ। ਅਗਰ ਤੁਸੀਂ ਵੀਰੇ ਇੱਦਾਂ ਲੈਂਦੇ ਹੋ, ਮੈਚਿੰਗ ਨੈਚੁਰਲ ਕਰੇਪ ਦੀ ਬਾਟਮ ਨਾਲ ਲੈਂਦੇ ਹੋ, ਤਾਂ ਇਹਦਾ ਪ੍ਰਾਈਸ ਜਿਹੜਾ ਰਹੂਗਾ 825 ਰੁਪਏ ਜਿਹੜਾ ਇਹਦਾ ਪ੍ਰਾਈਜ਼ ਰਹੂਗਾ ਜੀ। ਅਗਰ ਤੁਸੀਂ ਇਕੱਲਾ ਸੂਟ ਲੈਂਦੇ ਹੋਗੇ ਤਾਂ ਇਹਦਾ ਪ੍ਰਾਈਸ ਜਿਹੜਾ ਰਹੂਗਾ 650 ਰੁਪਇਆ ਪ੍ਰਾਈਜ਼ ਰਹੂਗਾ ਜੀ। ਅਗਰ ਤੁਸੀਂ ਇਕੱਲੀ ਸ਼ਰਟ ਲੈਂਦੇ ਹੋ, ਇਹਦਾ ਪ੍ਰਾਈਸ ਜਿਹੜਾ ਰਹੂਗਾ 325 ਰੁਪਏ ਪ੍ਰਾਈਜ਼ ਹੈ ਜਿਹੜਾ ਰਹੂਗਾ ਜੀ। ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ। ਅਗਰ ਇਕੱਲੀ ਬਾਟਮ ਲੈਂਦੇ ਹੋ ਤੁਸੀਂ, ਬਾਟਮ ਦਾ ਪ੍ਰਾਈਸ ਆਪਾਂ ਉਹਦੇ ਅਕੋਰਡਿੰਗ ਆ ਜਿਹੜਾ ਤੁਹਾਨੂੰ ਦੱਸ ਦਾਂਗੇ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ। ਕਾਲ ਕਈ ਵਾਰ ਵੀਰੇ ਨਹੀਂ ਅਟੈਂਡ ਹੁੰਦੀ, ਸੋ ਮੈਂ WhatsApp message ਦਾ ਸਭ ਦਾ ਰਿਪਲਾਈ ਕਰਦੀ ਹਾਂ। ਅਗਰ ਕੋਈ ਕਸਟਮਰ ਡੇਲੀ ਅਪਡੇਟ ਪੋਸਟਿੰਗ, ਸੌਰੀ, ਡੇਲੀ, ਹਾਂਜੀ, ਜਿਹੜੀ ਅਸੀਂ ਪੋਸਟਿੰਗ ਕਰਦੇ ਹਾਂ ਨਾ, ਡੇਲੀ ਅਪਡੇਟ ਕਰਦੇ ਹਾਂ, ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦਾ ਤਾਂ ਉਹ ਮੈਨੂੰ ਮੈਸੇਜ ਸੈਂਡ ਕਰ ਸਕਦੇ ਹੋ, ਕਿਉਂਕਿ ਜਿੱਦਾਂ ਨਿਊ ਸਟਾਕ ਆਉਂਦਾ ਅਸੀਂ ਗਰੁੱਪ ਦੇ ਵਿੱਚ ਅਪਡੇਟ ਕਰਦੇ ਆਂਗੇ, ਹੈ ਨਾ। ਤਾਂ ਤੁਸੀਂ ਜੁਆਇਨ ਆ ਜਿਹੜਾ ਉਹ ਗਰੁੱਪ ਕਰ ਸਕਦੇ ਹੋ, ਮੈਨੂੰ ਮੈਸੇਜ ਭੇਜ ਕੇ ਦੱਸ ਕੇ ਵੀ ਅਸੀਂ ਰੀਸੇਲਰ ਹਾਂ ਜਾਂ ਬੁਟੀਕ ਵਾਲੇ ਜੋ ਵੀ ਹੈ, ਨਾ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਜਿੰਨੇ ਵੀ ਤੁਸੀਂ ਵੀਡੀਓ ਦੇਖਦੇ ਹੋ ਤੇ ਨਾਲ ਦੀ ਨਾਲ ਉਹਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ, ਤਾਂ ਕਿ ਤੁਹਾਡੇ ਕੋਲੇ ਜਿਹੜੀ ਆਪਾਂ ਡੇਲੀ ਵੀਡੀਓ ਅਪਡੇਟ ਕਰਦੇ ਆਂਗੇ ਉਹ ਤੁਹਾਡੇ ਕੋਲੇ ਨਾਲ ਦੀ ਨਾਲ ਆ ਜਾਇਆ ਕਰੇ, ਤੁਹਾਨੂੰ ਪਤਾ ਚੱਲਦਾ ਰਹੇ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਜਿਹੜੇ ਹੈਗੇ ਆ ਰੈਡੀ ਟੂ ਡਿਸਪੈਚ ਹੈ ਜੀ। Thank.